ਤੁਸੀਂ ਦੇਖ ਰਹੇ ਹੋ PUKAAR TV ਤੇ ਅੱਜ ਖੜੇ ਆ ਬਲਾਕ ਦਰਾਂਗਲਾ ਦੇ ਬਿਜਲੀ ਟੋਟੇ ਘਰ ਵਿਖੇ ਤੇ ਪੁੱਛਦੇ ਆ ਆ ਮੇਰੀਆਂ ਪਤਾ- ਮਾਤਾਵਾਂ, ਬੀਬੀਆਂ, ਭੈਣਾਂ ਤੇ ਹੋਰ ਵੀਰ ਖੜੇ ਨੇ, ਪੁੱਛਦੇ ਆ ਕਿ ਮੁਸ਼ਕਲ ਕੀ ਆ, ਪ੍ਰੋਬਲਮ ਕੀ ਆ ਜਿਹੜਾ ਇਹਨਾਂ ਨੂੰ ਅੱਜ ਆਪਣੇ ਘਰ ਨੂੰ ਛੱਡ ਕੇ ਅਹ, ਬਿਜਲੀ ਘਰ ਵਿਖੇ ਧਰਨਾ ਲਾਉਣਾ ਪਿਆ। ਮਾਰੇ ਕੀ ਪ੍ਰੋਬਲਮ ਚੱਲਦੀ ਪਈ ਹੈ ਜੀ?
ਪ੍ਰੋਬਲਮ ਤਕਰੀਬਨ ਜੱਗ ਜਾ ਰਿਹਾ ਕਿ ਸਵੇਰ ਦਾ ਹੀ ਇਹ ਦੁੱਗਰੀ ਪੂਰਾ ਪਿੰਡ, ਇੱਕ ਹੀ ਪਿੰਡ, ਕੱਲ ਸਵੇਰ ਦਾ ਜਿਹੜਾ ਅੱਠ ਵਜੇ ਤੋਂ ਲੈ ਕੇ ਤੇ ਭੇਡਾਂ ਬੱਕਰੀਆਂ ਵਾਂਗੂ ਵਿਚਾਰੇ ਘਰਾਂ 'ਚ ਡੱਕੇ ਆ। ਬਿਜਲੀ ਘਰਾਂ 'ਚ ਹੈ ਨਹੀਂ, ਪਾਣੀ ਦੀ ਪ੍ਰੋਬਲਮ ਇੰਨੀ, ਮੋਟਰਾਂ ਨਾਲ ਅੱਜ ਕੱਲ੍ਹ ਪਾਣੀ ਕੱਢਿਆ ਜਾਂਦਾ। ਤੇ ਜਿਹੜਾ ਇਹ ਬਿਜਲੀ ਪ੍ਰਸ਼ਾਸਨ ਆ, ਪਾਵਰਕਾਮ ਦਫ਼ਤਰ ਜਿਨ੍ਹਾਂ ਨੂੰ ਕਿਹਾ ਜਾਂਦਾ, ਇਹਨਾਂ ਦੇ ਵਿੱਚ ਏਡੀਆਂ ਵੱਡੀਆਂ ਢਿੱਲਾਂ ਕਿ ਇਹਨਾਂ ਦੇ ਕੰਨਾਂ ਤੇ ਜੂੰ ਹੀ ਨਹੀਂ ਸਰਕਣ ਡਈ ਵੀ ਕੱਲ ਦੇ ਸਾਡੇ ਇਸ ਦੁੱਗਰੀ ਪਿੰਡ ਦੇ ਉੱਤੇ ਕਿਹੜਾ ਕਹਿਰ ਜਿਹੜਾ ਟੁੱਟਿਆ। ਤੇ ਜਿੱਦਣ ਕਿਤੇ ਬਿਜਲੀ ਦੀ ਗੱਲ ਕਰੀਏ, ਬਿੱਲਾਂ ਦੀ ਗੱਲ ਕਰੀਏ, ਤੇ ਬਿੱਲ ਲੋਕ ਸਮੇਂ ਨਾਲ ਭਰਦੇ। ਲੋਕ ਇਹ ਵੀ ਕਹਿੰਦੇ ਆ ਭਾਈ ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ, ਸਾਨੂੰ ਭਾਵੇਂ ਮੁੱਲ ਲਾ ਲਓ ਪਰ ਸਾਡੀ ਬਿਜਲੀ ਬੰਦ ਨਾ ਕਰੋ। ਪਰ ਇਹਨਾਂ ਦੇ ਕਿਤੇ ਉੱਤੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ। ਕੁਝ ਵੀਰਾਂ ਨੇ ਐਸਡੀਓ ਸਾਹਿਬ ਨੂੰ ਫੋਨ ਕੀਤਾ, ਇੱਥੇ ਪਲਵਿੰਦਰ ਸਿੰਘ ਐਸਡੀਓ ਸਾਹਿਬ ਨੇ ਉਹਨਾਂ ਨੂੰ ਫੋਨ ਕੀਤਾ, ਮੇਰੇ ਇੱਥੋਂ ਜਥੇਬੰਦਕ ਵੀਰਾਂ ਨੇ, ਤੇ ਐਸਡੀਓ ਅੱਗੋਂ ਕਹਿੰਦਾ ਵੀ ਜੋ ਕਰਨਾ ਤੁਸੀਂ ਇੱਥੇ ਕਰੋ, ਮੇਰੀ ਡਿਊਟੀ ਜਿਹੜੀ ਆ ਉਹ ਜੌੜੇ ਲੱਗ ਚੁੱਕੀ ਆ।
ਨਹੀਂ, ਪਰ ਜਿਹੜੀਆਂ ਸਰਕਾਰਾਂ ਦੇ ਮੁਲਾਜ਼ਮ ਨੇ ਉਹ ਜਨਤਾ ਦੇ ਟੈਕਸ ਨਾਲ ਹੀ ਸੈਲਰੀਆਂ, ਅਹ, ਤਨਖਾਹਾਂ ਲੈਂਦੀਆਂ ਨੇ ਤੇ ਸਾਨੂੰ ਇਹ ਚੈਲੰਜ ਕਿਉਂ?
ਜਿੱਦਣ ਸਰਕਾਰਾਂ ਨੂੰ ਤੇ ਜਨਤਾ ਨੂੰ ਇਹ ਪਤਾ ਲੱਗ ਗਿਆ ਨਾ, ਜਿੱਦਾਂ ਅੱਜ ਪਤਾ ਲੱਗ ਗਿਆ ਵੀ ਸਾਡੇ ਟੈਕਸ ਦੇ ਉੱਤੋਂ ਜਥੇਬੰਦੀਆਂ ਜਥੇਬੰਦੀਆਂ ਦੋ ਜਥੇਬੰਦੀਆਂ ਇੱਥੇ ਖੜੀਆਂ, ਇੱਕ ਹੀ ਪਿੰਡ ਦੇ ਦੋ ਜਥੇਬੰਦੀਆਂ ਦੇ ਵੀਰ ਭੈਣਾਂ ਆਪਣੀਆਂ ਮਾਵਾਂ ਖੜੀਆਂ ਨੇ ਇੱਥੇ, ਤੇ ਲੋਕਾਂ ਨੂੰ ਇਹ ਪਤਾ ਹੈ ਕਿ ਸਾਡੇ ਟੈਕਸਾਂ ਦੇ ਉੱਤੋਂ ਇਹਨਾਂ ਦੇ ਜਿਹੜੇ ਅਦਾਰੇ ਚੱਲਦੇ ਨੇ। ਪਰ ਸ਼ਾਇਦ ਸਰਕਾਰਾਂ ਇਹ ਗੱਲੋਂ ਭੁੱਲੀਆਂ ਬੈਠੀਆਂ ਨੇ। ਪਰ ਇਹ ਪੰਜਾਬ ਏ, ਇਹ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਦੀ ਇਹ ਵਾਰਸ ਨੇ। ਮੈਂ ਇੰਨੀ ਗੱਲ ਤੁਹਾਡੇ ਕੈਮਰੇ ਤੋਂ ਦੱਸ ਦਵਾਂ, ਲੋੜ ਪੈਣ ਤੇ ਦੇਸ਼ ਵੀ ਇਹਨਾਂ ਨੇ ਆਜ਼ਾਦ ਕਰਾਇਆ ਸੀ। ਤੇ ਆਹ ਜਿਹੜੇ ਕਾਰਪੋਰੇਟ ਘਰਾਣਿਆਂ ਵਾਲੇ ਤੇ ਜਾਂ ਜਿਹੜੀਆਂ ਸਰਕਾਰਾਂ ਆ ਸਾਡੇ ਕੋਲ ਝੂਠੇ ਵਾਅਦੇ ਕਰ ਕਰਕੇ ਵੋਟਾਂ ਲੈਂਦੀਆਂ, ਜਿੱਦਣ ਇਹਨਾਂ ਨੂੰ ਜਗਾਉਣ ਦੀ ਲੋੜ ਪਈ ਤੇ ਆਹ ਹੀ ਸਾਡੀ ਕੌਮ ਤੇ ਆਹ ਹੀ ਸਾਡੀ ਨੌਜਵਾਨੀ ਅੱਗੇ ਹੋ ਕੇ ਇਹਨਾਂ ਨੂੰ ਸਾਰੇ ਹੱਕ ਦੱਸ ਦੇਵੇਗੀ ਕਿ ਅਸੀਂ ਉਹ ਆ ਜਿਹੜੇ ਅਸੀਂ ਆਪਣੇ ਵੱਡ ਵਡੇਰਿਆਂ ਦੀਆਂ ਗੱਲਾਂ ਰੱਖਦੇ ਆ ਤੇ ਸਾਡੇ ਟੈਕਸਾਂ ਤੋਂ ਤੁਸੀਂ ਤਨਖਾਹਾਂ ਲੈਂਦੇ ਹੋ। ਤੇ ਲੋੜਾਂ ਇਸ ਗੱਲ ਦੀਆਂ ਮੈਂ ਦੱਸਦਾ ਕਿ ਸਰਕਾਰਾਂ ਨੂੰ ਸ਼ਾਇਦ ਲੱਗਦਾ ਕਿ ਇਹ ਲੋਕ ਮਰੀਆਂ ਜ਼ਮੀਰਾਂ ਵਾਲੇ ਆ, ਪਰ ਆਹ ਪਿੰਡ ਦੁੱਗਰੀ ਪਿੰਡ ਜਾਗਦੀ ਜ਼ਮੀਰ ਆ, ਇਹਦੇ ਮਗਰ ਸਾਰੀਆਂ।
ਸੋ ਕਿਸੇ ਉੱਚ ਅਧਿਕਾਰੀ ਨਾਲ ਜਾਂ ਕਿਸੇ ਅਹ, ਅਹ, ਜਿਹੜੇ ਇਹ ਹੈਗੇ ਨੇ ਆਫੀਸਰ ਬਿਜਲੀ, ਉਹਦੇ ਨਾਲ ਗੱਲ ਤੁਹਾਡੀ ਹੋਈ ਹੈ?
ਐਕਸ਼ਨ ਸਾਹਿਬ ਨਾਲ ਹੋਈ ਹੈ। ਐਕਸ਼ਨ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਸਾਨੂੰ ਪ੍ਰੋਬਲਮ ਜਿਹੜੀ ਉਹ ਲੱਭ ਗਈ ਆ। ਸਿੰਘੋਵਾਲ ਪਿੰਡ ਦੇ ਵਿੱਚ ਕੋਈ ਕੋਈ ਸੰਘੌਰ ਪਿੰਡ, ਸ਼ਾਇਦ ਸੰਘੌਰ ਪਿੰਡ ਦੇ ਵਿੱਚ ਕੋਈ ਸੜ ਗਿਆ, ਕੋਈ ਉਹਨਾਂ ਦਾ ਕੋਈ ਪ- ਬਿਜਲੀ ਦਾ ਕੋਈ ਪੁਰਜਾ ਪਰਜਾ, ਤੇ ਉਹ ਇਹਨਾਂ ਨੇ ਬਣਾਉਣਾ ਹੈ। ਤੇ ਅੱਧੇ ਘੰਟੇ ਘੰਟੇ ਇਹਨਾਂ ਨੇ ਅੱਧਾ ਘੰਟਾ ਕਿਹਾ, ਅਸੀਂ ਘੰਟਾ ਇੱਕ ਕਿਹਾ, ਜੇ ਘੰਟੇ ਤੱਕ ਇਹ ਬਿਜਲੀ ਜਗਾਉਂਦੇ ਆ ਸਾਡੀ ਤੇ ਠੀਕ ਹੈ, ਨਹੀਂ ਤੇ ਨਹੀਂ ਤੇ ਇਦੋਂ ਬਾਅਦ ਆਹ ਹੀ ਜਿਹੜਾ ਮੋਰਚਾ ਆ ਇਹਨੂੰ ਇਹਦੇ ਤੋਂ ਕੋਈ ਅਸੀਂ ਵਧੀਆ ਐਕਸ਼ਨ ਕਰਕੇ ਤੇ ਅਸੀਂ ਸਰਕਾਰਾਂ ਨੂੰ ਦੱਸ ਦਾਂਗੇ ਕਿ ਜੇ ਅਸੀਂ ਘਰਾਂ 'ਚ ਛੱਤਾਂ ਤੇ ਬਹਿ ਸਕਨੇ ਤਾਂ ਅਸੀਂ ਸੜਕਾਂ ਤੇ ਵੀ ਬਹਿ ਸਕਨੇ।
ਸੋ ਇਹਨਾਂ ਦੀ ਇੱਕ ਚੇਤਾਵਨੀ ਕਹਿ ਸਕਦੇ ਆ ਕਿ ਜੇ ਇੱਕ ਘੰਟੇ ਤੱਕ ਬਿਜਲੀ ਨਹੀਂ ਠੀਕ ਹੁੰਦੀ, ਘਰਾਂ 'ਚ ਲਾਈਟ ਨਹੀਂ ਆਂਦੀ, ਤੇ ਕੋਈ ਵੱਡਾ ਪਲਾਨ, ਕੋਈ ਵੱਡਾ ਐਕਸ਼ਨ ਜਿਹੜਾ ਆ ਉਹ ਸੜਕਾਂ ਤੇ ਉਤਰਨਗੇ ਜਾਂ ਕੋਈ ਆਪਣਾ ਪ੍ਰਦਰਸ਼ਨ, ਆਪਣਾ ਰੋਸ ਜਿਹੜਾ ਜ਼ਾਹਿਰ ਕਰ। ਸਾਡੇ ਨਾਲ ਬੀਬੀਆਂ ਵੀ ਖੜੀਆਂ ਨੇ। ਬੀਬੀ ਜੀ, ਕੀ ਚ- ਕਹਿਣਾ ਚਾਹੋਗੇ? ਲਾਈਟ ਕੱਲ ਦੀ ਬੰਦ ਹੈ ਤੇ ਘਰਾਂ 'ਚ ਗਰਮੀ ਵੀ ਦਾ ਮੌਸਮ ਹੈ, ਕੀ ਹਾਲਾਤ ਨੇ ਘਰ ਦੇ, ਬੱਚਿਆਂ ਦੇ ਕੀ ਹਾਲਾਤ ਹੈਗੇ ਨੇ?
ਹਾਂਜੀ, ਬਹੁਤ ਮਾੜੇ ਹਾਲਾਤ ਆ ਘਰਾਂ ਦੇ। ਸਾਡੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਗਏ ਨੇ ਤੇ ਜਿਨ੍ਹਾਂ ਦੇ ਘਰਾਂ ਵਿੱਚ ਗਰੀਬਾਂ ਦੇ ਇਨਵੇਟਰ ਵੀ ਹੈ ਨਹੀਂ ਆ ਤੇ ਉਹ ਬੱਤੀ ਦੇ ਸਿਰ ਤੇ ਗੁਜ਼ਾਰਾ ਕਰਦੇ ਨੇ, ਉਹਨਾਂ ਦੀ ਪੜ੍ਹਾਈ ਬਹੁਤ ਜ਼ਿਆਦਾ ਖਰਾਬ ਹੋਣ ਡਈ ਆ। ਤੇ ਹੋਰ ਸਾਡੇ ਮਾਲ ਡੰਗਰ ਵਾਸਤੇ ਵੀ ਬਹੁਤ ਤੰਗੀ ਆ ਕਿ ਸਾਡਾ ਪਾਣੀ ਤੋਂ ਬਗੈਰ ਕਿਸੇ ਤਰੀਕੇ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ, ਨਹਾਉਣ ਦਾ, ਮਾਲ ਡੰਗਰ ਨਵਾਉਣ ਦਾ, ਹੋਰ ਬਹੁਤ ਸਾਰੇ ਕੰਮ ਆ ਜਿਹੜੇ ਸਾਰੇ ਬੱਤੀ ਦੇ ਨਾਲ ਹੀ ਸਾਡੇ ਚੱਲਦੇ ਨੇ। ਤੇ ਬਹੁਤ ਮਾੜੀ ਗੱਲ ਆ, ਇਹ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਮਾਤਾ ਜੀ, ਬਿਜਲੀ ਸਰਕਾਰ ਫ੍ਰੀ ਦੇ ਰਹੀ ਆ ਤੇ ਕੀ ਕਹਿਣਾ ਚਾਹੋਗੇ?
ਹਾਂਜੀ,
ਕੋਈ ਚੰਗਾ ਕੰਮ ਹੈ ਬਿਜਲੀ ਫ੍ਰੀ ਦੇਣਾ ਜਾਂ ਕੀ?
ਫਰੀ ਬਿਜਲੀ ਦੇਣ ਦਾ ਤੇ ਚੰਗਾ ਕੰਮ ਇਹ ਸਾਨੂੰ ਨਹੀਂ ਇਹਦੇ ਵਿੱਚ ਕੋਈ ਵੀ ਪਤਾ। ਫਰੀ ਦੇਣੀ ਅਸੀਂ ਸਰਕਾਰ ਨੇ ਆਪ ਦਿੱਤੀ ਆ ਸਾਨੂੰ ਫਰੀ ਬੱਤੀ, ਪਰ ਇਹ ਥੋੜੀ ਹੈ ਕਿ ਸਾਡੀਆਂ ਬਿਜਲੀਆਂ ਬੰਦ ਰੱਖਣ ਤੇ ਬਿੱਲ ਕਿੱਥੋਂ ਆਉਣਾ? ਜਦੋਂ ਬੱਤੀ ਨਹੀਂ ਆਉਣੀ ਤੇ ਬਿੱਲ ਕਿੱਥੋਂ ਆਉਣਾ ਫਿਰ? ਤੇ ਲੇਕਿਨ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਦਸ ਦਸ ਦਿਨ ਵਾਸਤੇ, ਚਾਰ ਚਾਰ ਦਿਨ ਵਾਸਤੇ ਜਿਹੜੀ ਆ ਬੱਤੀ ਬੰਦ ਰੱਖੋ।
ਸੋ ਤੁਹਾਡਾ ਰੋਸ ਜਾਇਜ਼ ਆ ਬਿਲਕੁਲ ਜੀ, ਜਿਹੜਾ ਪ੍ਰਦਰਸ਼ਨ ਤੁਸੀਂ ਕਰ ਸਕਦੇ ਹੋ। ਸਾਡੇ ਨਾਲ ਮਾਨਯੋਗ ਐਸਐਚਓ ਦਰੰਗਲਾ ਵੀ ਖੜੇ ਨੇ। ਹਮੇਸ਼ਾ ਸੋਸ਼ਲ ਵਰਕ ਦੇ ਇਹ ਪਹਿਲੂ ਰਹੇ ਨੇ, ਜਦੋਂ ਵੀ ਕੋਈ ਇਲਾਕੇ ਤੇ ਮੁਸੀਬਤ ਦੀ ਦੁੱਖ ਪੀੜਾਂ ਦੀ ਆ, ਹਾਲਾਂਕਿ ਡਿਊਟੀ ਸ਼ਾਇਦ ਨਹੀਂ ਬਣਦੀ, ਬਾਬਾ ਸ਼੍ਰੀ ਚੰਦ ਦੇ ਜਨਮ ਦਿਨ ਚੱਲਦੇ ਪਏ ਨੇ, ਪਰ ਉੱਥੋਂ ਟਾਈਮ ਕੱਢ ਕੇ ਇਹਨਾਂ ਦਾ ਦੁੱਖ ਤਕਲੀਫ ਵਾਸਤੇ ਇਹ ਪਹੁੰਚੇ ਨੇ ਔਰ ਅ, ਵੱਡੇ ਅਫਸਰਾਂ ਨਾਲ ਗੱਲਾਂ ਬਾਤਾਂ ਵੀ ਹੋਈਆਂ ਨੇ। ਪੁੱਛਦਾ ਹਾਂ, ਕੀ ਭਰੋਸਾ ਦਵਾਇਆ ਤੁਹਾਨੂੰ ਜੀ ਬਿਜਲੀ ਮਹਿਕਮੇ ਨੇ?
ਮੇਰੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ ਜੀ। ਉਹਨਾਂ ਨੇ ਇੱਥੇ ਜਿਹੜੀ ਆ ਸਟ੍ਰਾਈਕ ਹੋਣ ਕਾਰਨ, ਜਿਹੜੇ ਇੱਥੇ ਮੁਲਾਜ਼ਮ ਸਾਰੇ ਸਟ੍ਰਾਈਕ ਤੇ ਗਏ ਆ, ਉਹਨਾਂ ਨੇ ਸਪੈਸ਼ਲ ਜਿਹੜੀ ਆ ਇੱਕ ਐਸਡੀਓ ਦੀ ਜਿਹੜੀ ਆ ਡਿਊਟੀ ਨਾ ਕੀ ਲਗਾਤੀ ਆ ਔਰ ਔਰ ਉਹਨਾਂ ਦੇ ਜਿਹੜੇ ਨੇ ਉਹਨਾਂ ਦੇ ਆਰਡਰ ਕਰ ਦਿੱਤੇ ਨੇ ਇੱਥੇ ਡਿਊਟੀ ਵਾਸਤੇ। ਉਹ ਆਰਡਰ ਵੀ ਮੇਰੇ ਕੋਲ ਆ ਗਏ ਨੇ, ਮੈਂ ਤੁਹਾਨੂੰ ਆਰਡਰ ਵੀ ਸੈਂਡ ਕਰ ਦਿੰਦਾ ਵਾਂ। ਤੇ ਉਹ ਇੱਥੇ ਆ ਰਹੇ ਨੇ ਤੇ ਆਣ ਕੇ ਉਹ ਜਲਦੀ ਹੀ ਸਾਰਾ ਇਹਨਾਂ ਦਾ ਮਸਲਾ ਸੁਣ ਕੇ ਤੇ ਇਹਨੇ ਮਸਲੇ ਨੂੰ ਹੱਲ ਕਰਨਗੇ।
ਕੀ ਭਰੋਸਾ ਕਿ ਬੱਤੀ ਸ਼ਾਮ ਤੱਕ ਆ ਸਕਦੀ ਆ?
ਪੱਕਾ ਪੱਕਾ, ਨੋ ਡਾਊਟ ਵੀ ਸ਼ਾਮ ਤੱਕ ਜਿਹੜੀ ਇਹ ਬੱਤੀ ਇਹਨਾਂ ਦੀ ਹੰਡਰਡ ਪਰਸੈਂਟ ਆ ਜਾਏਗੀ।
ਸੋ ਇਧਰ ਦਵਿੰਦਰ ਸਾਹਿਬ ਜਿਹੜੇ ਸਾਡੇ ਐਸਐਚਓ ਮਾਨਯੋਗ ਦਾ ਥਾਣਾ, ਉਹਨਾਂ ਨੇ ਵਿਸ਼ਵਾਸ ਦਿਲਾਤਾ ਕਿ ਮੇਰੀ ਐਕਸ਼ਨ ਨਾਲ ਗੱਲ ਹੋ ਗਈ ਆ, ਲਾਈਟ ਜਿਹੜੀ ਆ ਸ਼ਾਮਾਂ ਤੱਕ ਆ ਸਕਦੀ ਹੈ। ਸੋ ਬੜੀ ਵੱਡੀ ਗੱਲ ਹੈ, ਉਧਰ ਉਹਨਾਂ ਨੇ ਭਰੋਸਾ ਦਵਾਤਾ। ਤੁਸੀਂ ਦੇਖ ਰਹੇ PUKAAR ਟੀਵੀ, ਕੈਮਰਾਮੈਨ ਗੁਰਪ੍ਰੀਤ ਟੋਨੀ ਗੁਰਦਾਸਪੁਰ ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।